10 ਰੁਪਏ ਦੇ ਖਰਚਾ ਇੱਕ ਦਿਨ ਦਾ ਸਾਰਾ, ਕਮਾਈ 4500।
950 ਦਾ 4500 ਰੁਪਏ ਦਾ ਵਿਕ ਜਾਂਦਾ ਜੀ।
ਇੰਜਨ ਵਾਲੀ ਮਸ਼ੀਨ ਹੁੰਦੀ ਹੈ, ਉਹ ਤੇ ਸੀਜ਼ਨ ਦੇ ਵਿੱਚ 80,000 ਦਾ ਤੇਲ ਮੱਚ ਜਾਂਦਾ। ਨੂੰ ਅਜਿਹੇ ਬੰਦੇ ਨਾਲ ਮਿਲਾਵਾਂਗੇ ਜਿਹੜਾ 900 ਰੁਪਏ ਗੰਨਾ ਲੈ ਕੇ 4500 ਰੁਪਏ ਵੇਚ ਰਿਹਾ। ਤੁਸੀਂ ਦੋ ਕਨਾਲਾਂ ਚੋਂ ਘੱਟੋ ਘੱਟ 5 ਲੱਖ ਦੀ ਕਮਾਈ ਕਰ ਸਕਦੇ ਇੱਕ ਸੀਜ਼ਨ ਦੇ ਵਿੱਚ। ਜੇ ਆਪਾਂ ਕਿੱਲੇ ਚੋਂ ਲਾਈਏ ਤਾਂ 20 ਲੱਖ ਦੀ ਕਮਾਈ ਹੁੰਦੀ ਹੈ। ਹੁੰਦੀ ਕਿਵੇਂ ਆ? ਇੱਕ ਮਸ਼ੀਨ ਹੈ, ਉਹਦੇ ਰਾਹੀਂ ਜਿਹੜਾ ਇਹ ਤੁਹਾਨੂੰ ਸਾਰਾ ਅੰਦਰ ਜਾ ਕੇ ਸਮਝਾਉਂਦੇ ਵੀ ਕੀ ਗੱਲਬਾਤ ਹੈ। ਇਹ ਬਾਈ ਦੀ ਜਿਹੜੀ ਸਟਾਲ ਲੱਗੀ ਹੋਈ ਹੈ, ਟਰੈਕਟਰ ਤੇ ਲੱਗੀ ਹੋਈ ਹੈ ਨਾ, ਟਰੈਕਟਰ ਤੇ ਜਿਹੜੀ ਸਟਾਲ ਲੱਗੀ ਹੋਈ ਹੈ, ਸ਼ਹਿਰ ਬਠਿੰਡੇ ਦੇ ਵਿੱਚ ਪਹੁੰਚਿਆ। ਬਾਈ ਨਾਲ ਗੱਲਬਾਤ ਕਰਾਉਣੇ ਵੀ ਕਿਹੜੇ ਹਿਸਾਬ ਨਾਲ ਉਹ ਕਮਾਈ ਕਰਦੇ ਆ। ਅੰਦਰ ਹੀ ਆ ਜਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕਿ ਪਿੰਡ ਕਿਹੜਾ ਆਪਣਾ ਜੀ?
ਪਿੰਡ ਮਹਿਮਾ ਸਰਜਾ ਜੀ।
ਹਾਂਜੀ।
ਤੇ ਕੋਠੇ ਨਾਥੀਆਂ ਹੈ।
ਠੀਕ ਹੈ ਜੀ।
ਮਹਿਮੇ ਸਰਜੇ ਦੇ ਨਾਲ।
ਇਹ ਸੈਟਅਪ ਲਾਇਆ ਕਦੋਂ ਕਦਾ ਜੀ?
ਇਹਨੂੰ 2 ਮਹੀਨੇ ਹੋ ਗਏ।
2 ਮਹੀਨੇ ਹੋ ਗਏ ਜੀ।
ਹਾਂਜੀ ਹਾਂਜੀ।
ਇਹ ਜਿਹੜੀ ਛੋਟੀ ਜਿਹੀ ਮਸ਼ੀਨ ਆ, ਆਪਾਂ ਗੱਲਬਾਤ ਇਹਦੀ ਕਰਦੇ ਹਾਂ, ਇਹਦਾ ਕੋਈ ਖਰਚਾ ਨਹੀਂ। ਪਹਿਲਾਂ ਆਪਾਂ ਗੱਲਬਾਤ ਕਰ ਲਈ ਬਈ, ਤੁਸੀਂ ਜਿਵੇਂ ਗੰਨਾ ਕੀ ਰੇਟ ਲੈਣਾ ਬਾਜ਼ਾਰ ਚੋਂ?
ਗੰਨਾ 950 ਰੁਪਏ।
950 ਰੁਪਏ।
ਹਾਂਜੀ ਹਾਂਜੀ।
ਹੁਣ ਜੇ ਆਪਾਂ ਗੱਲ ਕਰ ਲਈ, 950 ਰੁਪਏ ਗੰਨਾ ਲੈ ਲਿਆ, ਜੂਸ ਬਣਾ ਕੇ ਉਹ ਵਿਕਦਾ ਕੀ ਰੇਟ ਆ ਬਾਈ?
950 ਦਾ 4500 ਰੁਪਏ ਦਾ ਵਿਕ ਜਾਂਦਾ ਜੀ।
4500 ਰੁਪਏ ਵਿਕਦਾ ਜੂਸ ਬਣਾ ਕੇ, ਬਿਨਾਂ ਬਰਫ਼ ਤੋਂ, ਹਨਾ ਬਾਈ?
ਹਾਂ, ਬਿਨਾਂ ਬਰਫ਼ ਤੋਂ ਠੰਡਾ।
ਇੱਕ ਮੇਨ ਗੱਲ ਹੈ ਬਾਈ, ਬਰਫ਼ ਨਹੀਂ ਪਾਉਂਦੇ, ਗੰਨੇ ਨੂੰ ਹੀ ਮਤਲਬ ਠੰਡਾ ਕਰਦੇ ਆ ਇਹ ਫਰਿੱਜ 'ਚ, ਡੀਪ ਫਰਿੱਜਰ 'ਚ ਗੰਨੇ ਨੂੰ ਠੰਡਾ ਕਰਕੇ ਜੂਸ ਕੱਢਦੇ ਆ।
ਬਿਲਕੁਲ ਸਾਫ਼ ਕਰਕੇ ਲਾਉਂਦੇ ਆ, ਦੇਖੋ ਗੰਨਾ। ਬਿਲਕੁਲ ਕੋਈ ਮੈਲ ਕੋਈ ਇਹ ਤੇ ਛੱਡਦੇ ਨਹੀਂ।
ਜੇਕਰ ਬਾਈ ਗੰਨਾ ਆਪ ਲਾਉਣ, ਅੱਗੇ ਤੋਂ ਗੰਨਾ ਆਪ ਲਾਉਣਗੇ।
ਹਾਂਜੀ।
ਜੇਕਰ ਆਪਾਂ ਆਪ ਗੰਨਾ ਲਾਈਏ ਤਾਂ ਆਪਾਂ ਨੂੰ ਦੋ ਕਨਾਲ ਚੋਂ ਘੱਟੋ ਘੱਟ 5 ਲੱਖ ਦੀ ਕਮਾਈ ਬਣਦੀ ਹੈ ਗੰਨਾ, ਕਿਉਂਕਿ ਉੱਥੇ 900 ਰੁਪਏ ਨਹੀਂ, ਉੱਥੇ ਆਪਾਂ ਨੂੰ 250 ਰੁਪਏ ਪੈ ਜਾਂਦਾ ਆਪਦੇ ਖੇਤ ਦੇ ਵਿੱਚ।
ਹਾਂਜੀ ਹਾਂਜੀ।
ਹੁਣ ਗੱਲ ਆ ਗਈ ਹੈ ਮਸ਼ੀਨ ਦੀ। ਇੱਕ ਬਾਈ ਕਹਿੰਦੇ ਵੀ ਜਿਹੜਾ ਦੂਜੀ ਆਪਾਂ ਫੀਟਰ ਵਾਲੀ ਮਸ਼ੀਨ ਹੁੰਦੀ ਹੈ ਨਾ ਬਈ, ਇੰਜਨ ਵਾਲੀ ਮਸ਼ੀਨ ਹੁੰਦੀ ਹੈ, ਉਹ ਤੇ ਸੀਜ਼ਨ ਦੇ ਵਿੱਚ 80,000 ਦਾ ਤੇਲ ਮੱਚ ਜਾਂਦਾ। ਇਹ ਤੇ ਕਿੰਨਾ ਖਰਚਾ ਆ ਜਾਂਦਾ ਜੀ? ਇਨਵਰਟਰ ਤੇ ਕਿੰਨਾ ਟਾਈਮ ਕੱਢ ਜਾਂਦੀ ਇਹ?
ਇਨਵਰਟਰ ਤੇ ਸਾਰਾ ਦਿਨ ਹੀ ਚੱਲੀ ਜਾਂਦੀ ਹੈ।
ਡਾਊਨ ਨਹੀਂ ਹੁੰਦੀ?
ਨਾ ਨਾ, ਕੋਈ ਡਾਊਨ ਨਹੀਂ ਹੁੰਦੀ।
ਸਾਰਾ ਦਿਨ ਚੱਲਦੀ ਹੈ। ਤੇ ਇਹ ਤੇ ਬਾਈ ਔਖੀ ਕਿੰਨੀ ਕੁ ਗੰਨਾ ਕੱਢਣਾ? ਜਿਵੇਂ ਇੰਜਨ ਵਾਲੀ 'ਚ ਤਾਂ ਆਪਾਂ ਪੂਰਾ ਜ਼ੋਰ ਲਾ ਕੇ ਐ ਗੰਨੇ ਨੂੰ ਧੱਕਦੇ ਆ, ਇਹ ਚਲਾ ਕੇ ਦੇਖੀਏ ਥੋੜਾ ਜਿਹਾ।
ਨਹੀਂ, ਧੱਕਣ ਦੀ ਲੋੜ ਹੀ ਨਹੀਂ ਜੀ, ਗੰਨਾ ਤਾਂ ਆਰਾਮ ਨਾਲ ਆਪੇ ਹੀ ਲੈ ਜਾਂਦੀ ਹੈ ਇਹ। ਆਹ ਦੇਖੋ।
ਚਲਾਇਓ ਇਹਨੂੰ। ਬਸ ਛੱਡ ਦੋ।
ਸਭ ਤੋਂ ਮੋਟਾ ਗੰਨਾ ਹੈ।
ਇੱਕ ਇਹ 'ਚ ਹੋਰ ਫੀਚਰ ਹੈ ਜੀ, ਇੱਥੇ ਰੋਕਣੀ ਹੈ ਇੱਥੇ ਰੁਕ ਜੂਗੀ।
ਹਾਂਜੀ ਹਾਂਜੀ।
ਚਲਾਉਣੀ ਹੈ ਇੱਥੇ ਚੱਲ ਜੂਗੀ।
ਹਾਂਜੀ।
ਤੇ ਬਾਕੀ ਗੱਲਬਾਤ ਕਰਾਉਂਦੇ ਆ ਮਸ਼ੀਨ ਵਾਲੇ ਬਾਈ ਨਾਲ ਵੀ ਇਹ 'ਚ ਕੀ ਕੀ ਫੀਚਰ ਨੇ। ਇਹ ਮਸ਼ੀਨਾਂ ਤੁਸੀਂ ਜਿਹੜਾ ਮਤਲਬ ਕਿ ਸੇਲ ਕਰਦੇ ਹੋ ਹਨਾ?
ਜੀ ਬਾਈ ਜੀ।
ਇਹਨਾਂ ਬਾਰੇ ਜਾਣਕਾਰੀ ਦਿਓ ਬਾਈ, ਕੀ ਚੀਜ਼ ਹੈ ਇਹ?
ਇਹ ਬਾਈ ਜੀ ਪੂਰੀ ਦੀ ਪੂਰੀ ਮਸ਼ੀਨ SS 304 ਦੀ ਬਣੀ ਹੁੰਦੀ ਹੈ।
ਹਾਂਜੀ।
ਰੋਲਰ ਸਮੇਤ ਬਾਡੀ। ਇਹਦੀ ਮਸ਼ੀਨ ਦੀ ਅਸੀਂ 2 ਸਾਲ ਦੀ ਗਾਰੰਟੀ ਦਿੰਦੇ ਹਾਂ, ਫੁੱਲ ਗਾਰੰਟੀ ਹਰ ਇੱਕ ਚੀਜ਼ ਦੀ।
ਠੀਕ ਹੈ ਜੀ।
ਦੂਜਾ ਇਹਦਾ 15 ਕੁ ਸਾਲ ਇਹਨੇ ਚੱਲੀ ਜਾਣਾ ਇਦਾਂ ਹੀ ਬਿਨਾਂ ਮੁਗਲੈਲ ਗਰੀਸ, ਕੋਈ ਮੁਗਲੈਲ ਗਰੀਸ ਲਾਉਣਾ ਹੀ ਨਹੀਂ ਤੁਸੀਂ।
ਕੰਮ ਦੀ ਲੋੜ ਹੀ ਨਹੀਂ।
ਕੁਝ ਵੀ ਨਹੀਂ ਕਰਨਾ, ਕੋਈ ਸਰਵਿਸ ਨਹੀਂ ਕਰਨੀ, ਜ਼ੀਰੋ ਮੇਨਟੇਨੈਂਸ ਹੈ।
ਠੀਕ ਹੈ।
ਜ਼ੀਰੋ ਮੇਨਟੇਨੈਂਸ ਹੀ ਲਿਖ ਕੇ ਦਿੰਦੇ ਆ, ਉਹਦਾ ਮਤਲਬ ਹੈ ਜ਼ੀਰੋ ਮੇਨਟੇਨੈਂਸ, ਵੀ ਕੋਈ ਮੇਨਟੇਨੈਂਸ ਹੀ ਨਹੀਂ ਕਰਨੀ।
ਖਰਚਾ
ਫਿਰ ਇਹਦੇ 'ਚ ਨਾ ਤੁਸੀਂ ਆਪਣਾ ਕਦੇ ਇਹਨੂੰ ਜੰਗਾਲ ਲੱਗਣਾ, SS 304 ਹੈ, ਕਦੇ ਜੰਗਾਲ ਨਹੀਂ ਲੱਗਣਾ ਇਹਨੂੰ। 15 ਸਾਲ 'ਚ ਇਹਦੀ ਜਿਹੜੀ ਰੋਲਰ ਹੈ 304 ਹੋਣ ਕਰਕੇ ਇਹਦੀ ਕੋਈ ਘਸਾਈ ਨਹੀਂ।
ਠੀਕ ਹੈ ਜੀ।
ਭਾਵੇਂ ਰੋਜ਼ ਇਹਦੇ ਤੇ ਲੰਗਰ ਲਾ ਲਓ, 5 4 10 ਕੁਇੰਟਲ ਗੰਨਾ ਰੋਜ਼ ਕੱਢੋ, ਤਾਂ ਵੀ ਮਤਲਬ ਐਂ ਹੀ ਚੱਲਣੀ ਹੈ ਜਿਵੇਂ ਮੈਂ ਦੱਸ ਰਿਹਾ।
ਜਿਵੇਂ ਤੁਸੀਂ ਕਹਿ ਰਹੇ ਸੀ ਵੀ ਜਿਹੜਾ ਆਪਣੇ ਇੰਜਨ ਵਾਲਾ ਹੁੰਦਾ ਉਹਦਾ ਸੀਜ਼ਨ ਦਾ ਵੀ 70-80 ਹਜ਼ਾਰ ਦਾ ਤੇਲ ਮੱਚ ਜਾਂਦਾ।
ਬਾਈ ਜੀ ਇੰਜਨ ਵਾਲਾ, ਹੁਣ ਕੋਈ ਇੰਜਨ ਵਾਲਾ ਬਾਈ ਤਾਂ ਦੱਸ ਸਕਦਾ, ਜਿਹਨੂੰ ਨਹੀਂ ਪਤਾ ਉਹਨੂੰ ਲੱਗਦਾ ਨਹੀਂ ਵੀ 81,000 ਬਹੁਤ ਵੱਡੀ ਚੀਜ਼ ਨਹੀਂ ਮੱਚਦਾ ਹੋਣਾਗਾ। ਲੇਕਿਨ ਜਿਹੜਾ ਇੰਜਨ ਵਾਲਾ ਬਾਈ ਯੂਜ਼ ਕਰਦਾ, ਸਾਡੇ ਕੋਲ ਘਲਾੜੇ ਵਾਲੇ ਬਹੁਤ ਲੋਕ ਮਸ਼ੀਨਾਂ ਲੈ ਗਏ ਆ ਜਿਹੜੇ ਇੰਜਨ ਦੀ ਜਗ੍ਹਾ ਇਹਨੂੰ ਰਿਪਲੇਸ ਕਰ ਰਹੇ ਆ, ਉਹ ਆਪਦੇ ਆਪ ਹੀ ਦੱਸ ਕੇ ਗਏ, ਸਾਨੂੰ ਥੋੜੀ ਪਤਾ ਵੀ ਇੰਨਾ ਲੱਗਦਾ। ਉਹ ਕਹਿੰਦੇ ਵੀ 250 300 ਰੁਪਏ ਦਾ ਤਾਂ ਨਾਰਮਲ ਲੱਗਦਾ, ਜੇ ਅਸੀਂ ਜ਼ਿਆਦਾ ਸੇਲ ਹੁੰਦੀ ਹੈ ਸਾਡੀ 400 ਦਾ ਵੀ ਲੱਗ ਜਾਂਦਾ। ਹੁਣ 300 ਰੁਪਏ ਦੇ ਹਿਸਾਬ ਨਾਲ 9 ਮਹੀਨੇ ਦਾ ਕੰਮ ਚੱਲਦਾ ਬਾਈ, 9 ਮਹੀਨੇ ਕੰਮ ਚੱਲਦਾ ਇਹ।
ਹਾਂਜੀ ਹਾਂਜੀ।
3 ਮਹੀਨੇ ਬੰਦ ਹੁੰਦਾ, ਵੱਧ ਤੋਂ ਵੱਧ ਦਸੰਬਰ ਜਨਵਰੀ ਬੰਦ ਹੋ ਜਾਂਦਾ, ਨਵੰਬਰ ਦੇ ਅੱਧ ਤੱਕ ਤਾਂ ਮੈਂ ਲੱਗੀਆਂ ਦੇਖੀਆਂ।
ਸਹੀ ਗੱਲ ਹੈ।
ਫਰਵਰੀ 'ਚ ਫੇਰ ਸ਼ੁਰੂ ਹੋ ਜਾਂਦਾ। 270 ਦਿਨ ਹੋ ਗਏ, 365 ਚੋਂ 3 ਮਹੀਨੇ ਕੱਢ ਦਈਏ ਤਾਂ 270 ਦੇ ਹਿਸਾਬ ਨਾਲ 300 ਨਾਲ ਗੁਣਾ ਕਰਾਂ 81,000 ਹੋ ਜਾਂਦਾ।
ਇਹਦਾ ਕੋਈ ਖਰਚਾ ਨਹੀਂ?
ਇਹਦਾ ਤਾਂ ਖਰਚਾ ਬਾਈ ਜੀ ਇੱਕ ਦਿਨ ਦਾ, ਕੋਈ ਇਨਵਰਟਰ ਬੈਟਰੀ ਵਾਲੇ ਕੋਲ ਜਾਓ, ਇਨਵਰਟਰ ਬੈਟਰਾ ਜਿਹੜਾ ਬੰਦਾ ਸੇਲ ਕਰਦਾ ਉਹਨੂੰ ਪੁੱਛ ਲਓ ਵੀ ਇੱਕ ਇਨਵਰਟਰ ਬੈਟਰਾ ਆਪਣੇ ਘਰੇ ਲੱਗਿਆ ਡਾਊਨ ਹੋ ਜਾਵੇ ਤਾਂ ਕਿੰਨੀ ਯੂਨਿਟਾਂ 'ਚ ਚਾਰਜ ਹੋਊਗਾ ਉਹ? ਉਹ 1.5 ਯੂਨਿਟ 'ਚ ਚਾਰਜ ਹੋ ਜਾਂਦਾ। 10 ਰੁਪਏ ਦੀ 1.5 ਯੂਨਿਟ ਪੈਂਦੀ, ਜੇ ਆਪਾਂ ਘਰ ਦੀ ਬਿਜਲੀ ਲਾਈਏ 7 ਰੁਪਏ ਦੀ ਯੂਨਿਟ ਹੈ, 4 ਰੁਪਏ ਤੋਂ ਸ਼ੁਰੂ ਹੋ ਜਾਂਦੀ, 4 6 7 ਤੱਕ ਜਾਂਦੀ, 7 ਰੁਪਏ ਤੋਂ 10 ਰੁਪਏ 'ਚ ਚਾਰਜ ਹੋ ਗਈ। ਹੁਣ 10 ਰੁਪਏ ਚਾਰਜ ਹੋ ਗਈ, 270 ਦੇ ਨੇ ਉਵੇਂ ਲਾ ਲਈ ਆਪਾਂ ਤਾਂ 2700 ਰੁਪਏ ਹੋ ਗਿਆ, 3000 ਹੋ ਗਿਆ, 4000 ਲਾ ਲਓ, 5000 ਲਾ ਲਓ ਖਰਚਾ ਬਿਜਲੀ ਦਾ।
ਹਾਂਜੀ।
ਇਦੋਂ ਵੱਧ ਤਾਂ ਨਹੀਂ ਪੈਂਦਾ।
ਬਾਈ ਜੀ ਆਪਾਂ ਇੱਕ ਗੱਲ ਕਰੀ ਵੀ ਦਿਨ ਦੇ ਵਿੱਚ ਆਈਡੀਆ ਦੱਸ ਦਿਓ ਇੱਕ ਵੀ ਜੂਸ ਕਿੰਨੇ ਕੁ ਦਾ ਵਿਕ ਜਾਂਦਾ?
ਜੂਸ ਵਿਕ ਜਾਂਦਾ ਜੀ 4500 ਰੁਪਏ ਦਾ ਹਾਂਜੀ।
ਇੱਕ ਦਿਨ ਦੇ ਵਿੱਚ। ਬਠਿੰਡੇ ਸ਼ਹਿਰ ਦੇ ਵਿੱਚ ਬਾਈ ਖੜੇ ਆ ਹਨਾ।
ਹਾਂਜੀ।
10 ਰੁਪਏ ਦੇ ਖਰਚਾ ਇੱਕ ਦਿਨ ਦਾ ਸਾਰਾ, ਕਮਾਈ 4500। ਤੇ ਬਾਈ ਜੀ ਮਹਿੰਗੀ ਵਾਲੀ ਹੋਊਗੀ ਫਿਰ ਇਹ?
ਇਹ ਬਾਈ ਜੀ ਮਹਿੰਗੀ ਥੋੜੀ ਜਿਹੀ ਹੈਗੀ ਹੈ, ਬੰਦੇ ਨੂੰ ਲਾਉਣੇ ਪੈਂਦੇ ਪਹਿਲਾਂ ਪੈਸੇ, ਪਰ ਜੇ 50,000 ਲਾ ਕੇ ਪਹਿਲੇ ਮਹੀਨੇ ਹੀ 50,000 ਬੰਦੇ ਦਾ ਮੁੜਦਾ।
ਅੱਛਾ, 50,000 ਦੀ ਆ।
ਹਾਂਜੀ, ਇਹ 50,000।
ਮੈਨੂੰ ਤਾਂ ਬਾਈ ਐਂ ਲੱਗੇ ਜਿਵੇਂ 1.5 ਲੱਖ ਦੀ ਹੋਵੇ ਇਹ।
ਨਹੀਂ ਨਹੀਂ, ਇਹ 50,000 ਦੀ ਹੈ। ਮਸ਼ੀਨਾਂ ਆਪਣੇ ਕੋਲੇ 2 ਲੱਖ ਤੱਕ ਹੈਗੀਆਂ, ਅੰਦਰੋਂ ਠੰਡਾ ਕਰਕੇ ਦੇਣ ਵਾਲੀ ਸ਼ੁਰੂ ਹੋ ਜਾਂਦੀ ਇਸ ਤੋਂ ਉੱਪਰ ਮਾਡਲ, ਉਹਨਾਂ ਵਿੱਚ ਵੀ ਮਸ਼ੀਨ ਪੀੜਨ ਨੂੰ ਇਹੀ ਉਤਰੀ ਹੁੰਦੀ ਹੈ।
ਠੀਕ ਹੈ।
ਬਾਕੀ ਬਾਡੀ ਹੁੰਦੀ ਹੈ ਨਾਲ, ਬਾਡੀ ਤੇ ਉਹਦਾ ਚਿੱਲਰ ਲੱਗਿਆ ਹੁੰਦਾ।
ਵੀ ਜ਼ਿਆਦਾ ਸੇਲ ਇਹ ਹੁੰਦੀ ਆ।
ਹਾਂ, ਮਸ਼ੀਨ ਇਹੀ ਸੇਲ ਹੁੰਦੀ ਹੈ ਬਾਈ, ਕਿਉਂਕਿ ਹਰ ਬੰਦੇ ਦੇ ਬਜਟ 'ਚ ਆ ਜਾਂਦੀ ਹੈ। 50,000 ਰੁਪਇਆ ਲਾ ਕੇ ਪਹਿਲੇ ਮਹੀਨੇ ਜੇ ਬੰਦਾ ਹਰ ਰੋਜ਼ 200 ਗਲਾਸ ਵੇਚ ਲੈਂਦਾ, 4000 ਦੇ ਹੋ ਗਏ, 4000 ਚ ਉਹਦਾ 1000 ਖਰਚਾ ਪਊਗਾ, 3000 ਦੇ ਹਿਸਾਬ ਨਾਲ ਲੱਖ ਉਹਨੂੰ ਬਚਦਾ। ਆਪਾਂ ਕਹਿੰਦੇ ਵੀ ਪਹਿਲੇ ਮਹੀਨੇ ਤੁਹਾਨੂੰ 50 ਤਾਂ ਮਸ਼ੀਨ ਆਪਦਾ ਮੋੜੂਗੀ, ਕਿਤੇ ਮਰਜ਼ੀ ਲਾ ਲਓ।
ਬਾਈ ਵੈਸੇ ਤਾਂ ਤੁਸੀਂ ਕਹਿੰਦੇ 15 ਸਾਲ ਹੁੰਦਾ ਕੁਛ ਨਹੀਂ।
ਹਾਂਜੀ।
ਮੇਰੇ ਵਰਗਾ ਮਾਤਰ ਬੰਦਾ ਲੈ, ਰੱਬ ਨਾ ਕਰੇ ਕੋਈ ਖਰਾਬੀ ਆਈ, ਗਾਰੰਟੀ ਤਾਂ ਹੋਣੀ ਇਹਦੀ ਕੋਈ?
ਇਹਦੀ 2 ਸਾਲ ਦੀ ਤਾਂ ਸਾਡੀ ਹੈਗੀ ਫੁੱਲ ਗਾਰੰਟੀ।
ਫੁੱਲ ਇੱਕ ਨਟ ਦੀ?
ਹਾਂ, ਕੋਈ ਨਟ, ਪੇਚ, ਬਟਨ, ਮਤਲਬ ਸਭ ਕੁਝ ਹੀ ਹੈ।
ਹੁਣ ਕੋਈ ਲੈ ਗਿਆ ਨਾ ਬਾਈ, ਜਿਵੇਂ ਮੁਕਤਸਰ ਲੈ ਗਿਆ ਜਾਂ ਅੰਮ੍ਰਿਤਸਰ ਲੈ ਗਿਆ, ਰਿਪੇਅਰ ਇਹਦੀ ਉਰੇ ਆ ਕੇ ਹੋਊਗਾ ਉੱਥੇ?
ਹਾਂਜੀ ਬਾਈ। ਨਹੀਂ, ਇਹ ਦੇਖੋ ਜੀ, ਜੇ ਤਾਂ ਕੋਈ ਬਟਨ ਬੁਟਨ ਹੈਗਾ, ਸੀਜ਼ਨ ਦਾ ਟਾਈਮ ਹੁੰਦਾ, ਮੈਂ ਐਵੇਂ ਕਹਿਦਾ ਵੀ ਅਸੀਂ ਹਰ ਜਗ੍ਹਾ ਜਾ ਸਕਦੇ ਹਾਂ, ਸੀਜ਼ਨ 'ਚ ਹਰ ਜਗ੍ਹਾ ਨਹੀਂ ਜਾ ਸਕਦੇ, ਕਿਉਂਕਿ ਸਾਨੂੰ ਗਾਹਕ ਰੋਜ਼ ਦੇ ਜਿਹੜੇ ਆ ਰਹੇ ਆ ਸਾਡੇ ਕੋਲ, 4-4 5-5 10 ਪਾਰਟੀਆਂ ਆ ਰਹੀਆਂ, ਉਹਨਾਂ ਨੂੰ ਵੀ ਤਾਂ ਅਟੈਂਡ ਕਰਨਾ। ਉਹਦੇ ਲਈ ਕੀ ਹੁੰਦਾ ਵੀ ਮੰਨ ਲਓ ਜੇ ਤਾਂ ਕੋਈ ਬਟਨ ਮੇਨ ਪ੍ਰੋਬਲਮ ਆਉਂਦੀ, ਕੋਈ ਬਟਨ ਸੜ ਜਾਂਦਾ ਧੁੱਪੇ ਖੜੀ ਦਾ, ਗਰਮੀ 'ਚ ਬੰਦਾ ਨਹੀਂ ਛਾਂ ਦਾ ਇੰਤਜ਼ਾਮ ਕਰਦਾ, ਤਾਂ ਉਹ 4 ਸਾਲ 'ਚ ਮੈਨੂੰ ਦੋ ਮਸ਼ੀਨਾਂ 'ਚ ਪ੍ਰੋਬਲਮ ਆਈ ਹੈ ਹਜੇ ਤੱਕ, ਸਿਰਫ ਦੋ ਮਸ਼ੀਨਾਂ 'ਚ। ਇੱਕ ਆਈ ਸੀ ਮੱਧ ਪ੍ਰਦੇਸ਼ ਭੇਜੀ ਸੀ ਜਬਲਪੁਰ।
ਹਾਂਜੀ।
ਉਸ ਮਸ਼ੀਨ 'ਚ ਇੱਕ ਆਈ ਹੈ ਅੰਮ੍ਰਿਤਸਰ ਸਾਹਿਬ, ਬਾਈ ਲੈ ਕੇ ਉਹ ਗਿਆ, ਸਿਰਫ ਉਹਨੂੰ ਮਹੀਨਾ ਹੀ ਹੋਇਆ, ਉਹਦਾ ਬਟਨ ਸੜਿਆ ਸੀਗਾ, ਉਹਨੂੰ ਬਟਨ ਉੱਥੇ ਭੇਜਤਾ।
4 ਸਾਲਾਂ 'ਚ ਦੋ ਮਸ਼ੀਨਾਂ 'ਚ ਦਿੱਕਤ ਆਈ ਵੀ ਵੈਸੇ ਤਾਂ ਕੋਈ ਪ੍ਰੋਬਲਮ ਨਹੀਂ।
ਸਿਰਫ ਦੋ ਮਸ਼ੀਨਾਂ, ਇਹਦੀ ਪ੍ਰੋਬਲਮ ਹੀ ਹੈ ਨਹੀਂ। ਤਾਂ ਹੀ ਤਾਂ ਮੈਂ ਇਹਦੀ ਠੋਕ ਕੇ ਗਾਰੰਟੀ ਦੇਈ ਜਾਂਦਾ ਵੀ ਹੈਗੀ ਆ ਬਾਈ 2 ਸਾਲ ਦੀ।
ਤੇ ਆਪਾਂ ਇੱਕ ਕੱਢ ਕੇ ਦੇਖ ਲਈਏ ਬਾਈ।
ਹਾਂਜੀ।
ਮੋਟਾ ਗੰਨਾ ਚੱਕ ਲਾਣਾ ਕੋਈ ਜਿਵੇਂ।
ਤੁਸੀਂ ਇਹਨਾਂ ਸਾਰਿਆਂ ਚੋਂ ਭਾਲ ਲਓ ਜਿਹੜਾ ਮੋਟੇ ਤੋਂ ਮੋਟਾ ਗੰਨਾ ਹੋਵੇ। ਇਹ ਆਹ ਲਓ, ਇੰਨੇ ਸਾਰੇ ਗੰਨੇ ਚੱਕੋ, ਇਹਨਾਂ ਚੋਂ ਜਿਹੜਾ ਤੁਹਾਨੂੰ ਮੋਟਾ ਗੰਨਾ ਲੱਗਦਾ ਹੋਵੇ ਸਾਰਿਆਂ ਨਾਲੋਂ।
ਆਹੀ ਫੜਾ ਦੇ ਬਾਈ। ਜਿਵੇਂ ਮੈਂ ਦੇਖਿਆ ਹੁਣ ਪਿੰਡਾਂ 'ਚ ਬਾਈ ਆਪਣੇ ਤਾਂ ਫੀਟਰ ਵਾਲੇ ਇੰਜਨ ਵਾਲੇ ਆਉਂਦੇ ਆ, ਉਹਦਾ ਬਾਈ ਜ਼ੋਰ ਲਾ ਕੇ ਐਂ ਪੂਰੇ ਜ਼ੋਰ ਨਾਲ ਧੱਕਦੇ ਆ ਹਨਾ।
ਹਾਂਜੀ
ਹੁਣ ਇਹ ਆਪਾਂ ਇਹ ਜਿਵੇਂ ਐਂ ਫੜ ਕੇ ਵਿੱਚ ਦੇ ਦੀ ਤਾਂ ਆ ਜੂਗੀ।
ਹਾਂਜੀ।
ਚਲਾਇਓ ਇਹਨੂੰ। ਜ਼ੋਰ ਦਾ ਭਾਲਦੀ ਨਹੀਂ ਹਨਾ ਬਾਈ।
ਇਹ ਰੱਖ ਦੋ ਤੁਸੀਂ ਗੰਨਾ, ਤੁਸੀਂ ਹੁਣ ਜ਼ੋਰ ਲਾਇਆ ਇਹਨੂੰ, ਆਪ ਹੀ ਤੁਰੇ ਜਾਂਦਾ।
ਮੈਂ ਤਾਂ ਬਸ ਸਿਰਫ ਫੜਿਆ ਇਹਨੂੰ ਬਾਈ। ਇੱਥੇ ਹੀ ਰੋਕ ਲਓ, ਚਾਹੇ ਰੋਕਣੀ ਹੈ ਜੀ।
ਆ ਇੱਥੇ ਰੋਕ ਲਓ, ਆਹ ਦੇਖੋ ਇਹਦੇ ਚੋਂ ਆਹ ਨਿਕਲੀ ਜਾਂਦਾ।
ਇੱਕ ਹੋਰ ਖੂਬੀ ਹੈ ਬਾਈ ਇਹਦੇ ਵਿੱਚ, ਜਿਹੜਾ ਇਹਦਾ ਪਿੱਛੇ ਪਿੱਛੇ ਜਿਹੜਾ ਬੂਰਾ ਨਿਕਲਦਾ ਹੈ, ਇਹ ਵੀ ਇੰਨਾ ਜ਼ਿਆਦਾ ਸੁੱਕਾ, ਚਾਹੇ ਇਹਨੂੰ ਅੱਗ ਲਾ ਲਓ ਵੀ ਇੱਕ ਬੂੰਦ
ਜਮਾਂ ਸੁੱਕਾ ਹੈ, ਜਮਾਂ ਸੁੱਕਾ ਹੈ।
ਜਮਾਂ ਬਾਈ ਜੀ ਇਹ ਐਂ ਜਾ ਰਿਹਾ, ਜੇ ਹੁਣ ਐਂ ਤਾਂ ਦਿਖ ਜੂ ਕਿਸੇ ਨੂੰ ਜੇ ਵੀਡੀਓ 'ਚ ਆਪਾਂ ਦਿਖਾਵਾਂਗੇ
ਵੀ, ਵੀ ਇੱਕ ਬੂੰਦ ਵੀ ਰਸ ਦੀ ਛੱਡਦਾ ਨਹੀਂ ਬਾਈ
ਨਾ।
ਹਾਂਜੀ ਹਾਂ।
ਹਨਾ। ਕਮਾਲ ਦੀ ਚੀਜ਼ ਹੈ। ਤੇ ਬਾਈ ਤੁਸੀਂ ਕਿਹੜੇ ਰੋਡ ਤੇ ਖੜੇ ਹੋ?
ਅਸੀਂ ਬਾਈ ਜੀ ਗ੍ਰੀਨ ਪੈਲਸ ਰੋਡ ਨੇੜੇ Petrol pump blazing star resort.
Petrol pump. ਬਾਕੀ ਤੁਹਾਨੂੰ ਦੂਰੋਂ ਦਿਖ ਜਾਊ, ਟਰੈਕਟਰ ਮਗਰ ਬਾਈਆਂ ਨੇ ਸੈਟਅਪ ਲਾਇਆ ਹੋਇਆ। ਇਹ ਬਾਈ ਕੋਲੇ ਜ਼ਰੂਰ ਆਇਓ, ਜਿਹੜਾ ਵੀ ਇੱਥੋਂ ਲੰਘਦਾ ਜ਼ਰੂਰ ਇੱਕ ਵਾਰੀ ਜੂਸ ਪੀ ਕੇ ਜਾਇਓ ਬਾਈ।
ਹਾਂਜੀ ਹਾਂਜੀ, ਟਰਾਲੀ ਬਣਾਈ ਹੋਈ ਹੈ। ਹਾਂਜੀ ਹਾਂਜੀ। ਅਸੀਂ ਸਵੇਰ 10 ਵਜੇ ਤੋਂ ਸ਼ਾਮ ਦੇ 7:30 ਵਜੇ ਤੱਕ ਇੱਥੇ ਹੀ ਹੁੰਦੇ ਹਾਂ।
ਹਾਂਜੀ। ਇਹ ਫੈਕਟਰੀ ਦੇ ਵਿੱਚੋਂ ਮਿਲਦੀਆਂ ਨੇ ਇਹ ਮਸ਼ੀਨਾਂ। ਤੁਸੀਂ ਜ਼ੋਰ ਦੇਖਣਾ, ਪਹਿਲਾਂ ਤੁਹਾਨੂੰ ਜ਼ੋਰ ਦਿਖਾਉਂਦੇ ਆ। ਚਾਹੇ ਦੋ ਚਾਹੇ ਤਿੰਨ ਗੰਨੇ ਇਕੱਠੀ ਰੱਖ ਦਿਓ, ਪਿੱਛੇ ਨਾਲ ਦੀ ਨਾਲ ਰਸ ਕੱਢੀ ਜਾਊ ਤੇ ਪਿੱਛੇ ਜਿਹੜਾ ਫੂਸ ਕੱਢੂਗੀ ਉਹਦੀ ਕਮਾਲ ਦੇਖੋ ਤੁਸੀਂ। ਜਿਹੜੇ ਫੂਸ ਪਿੱਛੇ ਪਿੱਛੇ ਕੱਢ ਰਹੀ ਹੈ, ਆਹ ਫੂਸ ਤੇ ਦੇਖੋ ਤੁਸੀਂ, ਨਾਲ ਦੀ ਨਾਲ ਸੁੱਕੀ ਜਾਂਦਾ ਵੀ ਨਾਲ ਦੀ ਨਾਲ ਤੁਸੀਂ ਬਾਲਣ ਦੇ ਕੰਮ ਵੀ ਲੈ ਸਕਦੇ ਵੀ ਜਾਂ ਮਿੰਟ 'ਚ ਸੁਕਾ ਦੂਗੀ। ਬਾਈ ਇਹ ਮਸ਼ੀਨਾਂ ਮਤਲਬ ਕਿਹੜੀ ਕਿਹੜੀ ਮਸ਼ੀਨਾਂ ਤੁਸੀਂ ਵੇਚਦੇ ਹੋ?
ਬਾਈ ਜੀ ਆਪਣੇ ਕੋਲ ਗੰਨੇ ਰਸ ਦੀਆਂ ਹੁੰਦੀਆਂ ਮਸ਼ੀਨਾਂ, ਬਿੰਗਸੂ ਕੋਰੀਅਨ ਆਈਸਕ੍ਰੀਮ ਵਾਲੀ ਹੁੰਦੀਆਂ।
ਹਾਂਜੀ।
ਇਹ ਮਸ਼ੀਨ 50,000 ਦੀ ਹੈ, ਇਹਦੀ 2 ਸਾਲ ਦੀ ਗਾਰੰਟੀ ਹੈ, 15 ਸਾਲ ਦੀ ਲਾਈਫ ਹੈ ਇਹਦੀ। ਕੋਈ ਮੁਗਲੈਲ ਗਰੀਸ ਨਹੀਂ ਲਾਉਣਾ, ਕੋਈ ਕਸਾਈ ਨਹੀਂ ਇਹਦੀ, ਕੋਈ ਮੇਨਟੇਨੈਂਸ ਨਹੀਂ, ਜ਼ੀਰੋ ਮੇਨਟੇਨੈਂਸ।
ਹਾਂਜੀ। 15 ਸਾਲ ਦਾ 1 ਰੁਪਈਆ ਨਹੀਂ ਖਾਂਦੇ।
ਐਂ ਐਂ ਚੱਲੀ ਜਾਣਾ। ਰੋਜ਼ ਦੇ 10 ਕੁ ਰੁਪਏ ਤੁਹਾਡਾ ਖਰਚਾ ਜ਼ਰੂਰ ਆਊਗਾ, ਚਾਹੇ ਇਹਨੂੰ ਬਿਜਲੀ ਚਲਾਓ ਚਾਹੇ ਇਨਵਰਟਰ 'ਤੇ ਚਲਾਓ।
10।
500 ਗਲਾਸ ਮਗਰ 1 ਯੂਨਿਟ ਖਾਂਦੀ ਹੈ।
ਜਿਵੇਂ ਬਾਈ ਕਹਿੰਦੇ ਵੀ ਸਾਰਾ ਦਿਨ 10 ਰੁਪਏ ਖਰਚਾ ਆਉਂਦਾ, 4500 ਰੁਪਏ ਤੋਂ ਲੈ ਕੇ 5000 ਤੱਕ ਬਾਈਆਂ ਦੀ ਦਿਹਾੜੀ ਪੈ ਜਾਂਦੀ ਹੈ। ਬਾਈ ਇਹ ਆਪਣੀ ਫੈਕਟਰੀ ਪੈਂਦੀ ਕਿੱਥੇ ਹੈ?
ਇਹ ਬਾਈ ਜੀ ਆਪਣਾ ਬਠਿੰਡੇ 'ਚ ਆਦਰਸ਼ ਨਗਰ ਹੈ, ਆਦਰਸ਼ ਨਗਰ ਗੋਨਿਆਣਾ ਰੋਡ ਤੇ ਬਣਿਆ। ਗੋਨਿਆਣਾ ਰੋਡ ਤੇ 1 ਨੰਬਰ ਗਲੀ ਆਦਰਸ਼ ਨਗਰ 'ਚ ਆਪਣਾ ਹਾਈਟੈਕ ਮਸ਼ੀਨ ਦੇ ਨਾਮ ਤੇ ਕੰਮ ਹੈ। ਇਹਦੇ ਤੁਸੀਂ ਆਹੀ ਚੱਕ ਕੇ ਦੇਖੋ ਕਿੱਡੇ ਹੈਵੀ ਹੈ ਇਹਦੇ, ਅਸੀਂ ਜਿਹੜੇ ਇਹਦੇ 'ਚ ਰੋਲੇ ਲਾਉਂਦੇ ਆ,
ਸਹੀ ਗੱਲ ਹੈ, 15 ਸਾਲ ਕਿੱਥੋਂ ਮਰ ਜਾਣਗੇ ਬਾਈ ਹਨਾ ਇਹ।
ਇਹ ਪੂਰੇ ਨਿੱਗਰ ਹੈ, ਇਹਦੀ ਘਸਾਈ ਨਹੀਂ ਹੈਗੀ ਬਾਈ। 304 'ਚ ਬਣੇ ਆ, ਇਹਨੇ ਘਸਣਾ ਹੀ ਨਹੀਂਗਾ ਜਮਾਂ ਵੀ।
ਤੇ ਇਹ ਮਸ਼ੀਨ ਕਿਹੜੇ ਬਾਹਰੋਂ ਇੰਪੋਰਟਡ ਹੈ?
ਇਹ ਬਾਈ ਜੀ ਇਹ ਰੋਟੋਮੋਟਿਵ ਕੰਪਨੀ ਦਾ ਗੇਅਰ ਬਾਕਸ ਹੈ, ਇਹ ਇਟਲੀ ਤੋਂ ਆਉਂਦਾ। ਇਹ ਗੇਅਰ ਬਾਕਸ ਇਹ ਵਾਲਾ ਯੂਜ਼ ਹੁੰਦਾ ਜਿਹੜਾ ਗੇਅਰ ਬਾਕਸ ਮੋਟਰ ਦੇ ਨਾਲ ਲੱਗਦਾ ਹੈ।
ਜਿਹੜਾ ਇਹਦੇ ਵਿੱਚ ਪੈਂਦਾ। ਠੀਕ ਹੈ, ਠੀਕ ਹੈ ਜੀ।
ਇਸੇ ਗੇਅਰ ਬਾਕਸ ਕਰਕੇ ਇਹਨੂੰ ਕਦੇ ਮੁਗਲੈਲ ਗਰੀਸ ਦੀ ਲੋੜ ਨਹੀਂ ਪੈਂਦੀ।
ਇਸੇ ਕਰਕੇ ਬਿਜਲੀ ਘੱਟ ਖਾਂਦਾ।
ਹਾਂਜੀ, ਇਹ ਅੱਧੇ HP ਤੇ ਚੱਲਦਾ।
ਬਾਕੀ ਹੋਰ ਵੀ ਪਤਾ ਨਹੀਂ ਆਹ ਕਿਹੜੀ ਮਸ਼ੀਨ ਆ ਬਾਈ?
ਇਹ ਬਾਈ ਜੀ ਆਪਣੀ ਮਸ਼ੀਨ ਇਹੀ ਵਿੱਚ ਲੱਗੀ ਹੋਈ ਹੈ, ਇਹ ਅੰਦਰੋਂ ਠੰਡਾ ਕਰਕੇ ਦਿੰਦੀ ਆ ਰਸ।
ਅੱਛਾ, ਨਾਲ ਦੀ ਨਾਲ ਠੰਡਾ ਕਰ ਦਿੰਦੀ ਹੈ।
ਹਾਂਜੀ,
ਤੇ ਬਾਕੀ ਉਹ ਵੀ ਤਰੀਕਾ ਵਧੀਆ, ਡੀਪ ਫਰਿੱਜ ਰੱਖ ਲਓ ਨਾਲ ਹਨਾ ਬਾਈ, ਜੇਕਰ ਤੁਸੀਂ ਉਹ ਮਸ਼ੀਨ ਲੈਣੀ ਹੈ।
ਹਾਂਜੀ। ਇਹਦੇ ਵਿੱਚ ਤਾਂ ਬਾਈ ਸਾਰਾ ਕੁਝ ਹੀ ਹੈ।
ਆਪਣਾ ਗੰਨੇ ਦੀ ਸਪੇਸ।
ਮਲਟੀ ਫੰਕਸ਼ਨਲ ਹੈ ਇਹ।
ਹਾਂਜੀ, ਇਹਦੇ 'ਚ ਤਾਂ ਗੰਨੇ ਦੀ ਸਪੇਸ ਆ ਆ ਗਈ ਤੇ ਠੰਡਾ ਕਰਨ ਵਾਲਾ ਸਿਸਟਮ ਆ ਆ ਗਿਆ, ਆ ਕੈਸ਼ ਬਾਕਸ ਆ ਗਿਆ, ਇਹਦੇ 'ਚ ਬੰਦਾ ਸਮਾਨ ਰੱਖ ਲਵੇ। ਇਹਦੇ 'ਚੋਂ ਇੱਧਰ ਇਨਵਰਟਰ ਬੈਟਰੀ ਅੰਦਰ ਜਾਂਦੇ ਆ, ਮਗਰ ਇਹਦੇ ਉਹ ਗਲਾਸ ਸਿੱਟਣ ਨੂੰ ਬਣਿਆ ਕਚਰੇ ਡਸਟਬਿਨ ਇੱਧਰ।
ਬਈ ਸਿੱਧੀ ਗੱਲ ਕਰ ਲਈ, ਕਮਾਈ ਤਾਂ ਦੋਵਾਂ ਨੇ ਇੱਕੋ ਹੀ ਕਰਨੀ ਆ।
ਕਮਾਈ ਇੱਕੋ ਕਰਨੀ।
ਤੁਹਾਡਾ ਬਜਟ ਘੱਟ ਆ ਤਾਂ ਉਹ ਲੈ ਲਓ।
ਇਹਦੇ 'ਚ ਥੋੜੀ ਜਿਹੀ ਘੱਟ ਕਮਾਈ ਹੋਊਗੀ ਕਿਉਂਕਿ ਇਹਦੇ 'ਚ ਬਿਨਾਂ ਬਰਫ਼ ਤੋਂ ਵਿਕਣਾ, ਠੰਡਾ ਹੋਣਾ ਜਿਹੜਾ ਉਹ ਬਿਨਾਂ ਬਰਫ਼ ਤੋਂ ਹੋਣਾ, ਉਹਦੇ 'ਚ ਥੋੜੀ ਬਰਫ਼ ਰਲ ਜਾਂਦੀ ਹੈ।
ਠੀਕ ਹੈ ਜੀ, ਵੀ ਉਹ 'ਚ ਕਮਾਈ ਵੱਧ ਹੀ ਹੋਊਗੀ।
ਉਹਦੇ 'ਚ ਕਮਾਈ ਵੱਧ ਆ।
ਤੇ ਮਸ਼ੀਨਾਂ ਤੁਹਾਨੂੰ ਦਿਖਾਤੀਆਂ, ਐਡਰੈਸ ਬਾਈ ਨੇ ਦੱਸਤਾ, ਹਾਈ ਟੈਕ ਮਸ਼ੀਨ 'ਚ ਪੰਜਾਬ, ਸ਼ਹਿਰ ਬਠਿੰਡੇ ਦੇ ਵਿੱਚ। ਕਦੋਂ ਮਰਜ਼ੀ ਤੁਸੀਂ ਇੱਥੇ ਪਹੁੰਚ ਸਕਦੇ ਹੋ ਜਾਂ ਤੁਸੀਂ ਘਰੇ ਬੈਠੇ ਸਾਰੇ ਇੰਡੀਆ ਦੇ ਵਿੱਚ ਜਿੱਥੇ ਮਰਜ਼ੀ ਤੁਸੀਂ ਮੰਗਵਾ ਲਓ, ਉੱਥੇ ਤੁਹਾਨੂੰ ਪਹੁੰਚਾ ਦੇਣਗੇ ਬਾਈ। ਇਹਦੀ
ਇਹਦਾ 230 ਕਿਲੋ ਵਜਨ ਆ ਬਾਈ, 8000 ਰੁਪਇਆ ਲੱਗਦਾ ਇਹਦਾ ਟਰਾਂਸਪੋਰਟ ਦਾ, ਅਸੀਂ ਫ੍ਰੀ ਦਿੰਨੇ ਇਹਦੀ ਟਰਾਂਸਪੋਰਟ।
ਟਰਾਂਸਪੋਰਟ ਫਰੀ ਹੈ ਇਹਦੀ। ਮੰਨ ਲਓ ਤੁਸੀਂ ਉਹਦਾ ਦੱਸੋਗੇ ਵੀ ਕਿਵੇਂ ਚੱਲਦੀ ਵਗੈਰਾ, ਕਿਸੇ ਨੇ ਪੁੱਛਣਾ ਹੋਵੇ?
ਇਹ ਬਾਈ ਜੀ ਬਸ ਸਿੰਪਲ ਇਦਾਂ ਹੀ ਚਲਾਣੀ ਹੈ ਇਹਨੂੰ, ਇਹ ਮਸ਼ੀਨ ਔਨ ਹੋ ਗਈ।
ਛੋਟਾ ਬੱਚਾ ਚਲਾ ਲਊਗਾ?
ਛੋਟਾ ਬੱਚਾ ਇੱਥੇ ਗੰਨਾ ਲਾਉਣਾ ਹੈ, ਅੰਦਰ ਗੰਨਾ ਛਣ ਕੇ ਰਸ ਦੋ ਵਾਰ ਠੰਡਾ ਇਸ ਤੋਂ ਕਰਕੇ ਇਹਦੇ ਚ ਆ ਜਾਣਾ।
ਅੱਛਾ ਜੀ, ਫਿਲਟਰ ਬਹੁਤ।
ਇਹਦੇ 'ਚ ਤੁਸੀਂ ਆਹ ਦਬਾਉਣਾ ਹੈ ਧਾਨ ਹੈ, ਜਦੋਂ ਇਹਨੂੰ ਦਬਾਵਾਂਗੇ ਇੱਥੋਂ ਗ੍ਰੀਨ ਬਟਨ ਨੂੰ ਤਾਂ ਇਹਦੇ 'ਚ ਰਸ ਆਊਗਾ।
ਬਾਕੀ ਬਾਈ ਨੂੰ ਉੱਪਰ ਨੰਬਰ ਲੱਗੇ ਹੋਏ ਨੇ। ਜਿਵੇਂ ਸ਼ਹਿਰ ਬਠਿੰਡੇ ਦੇ ਵਿੱਚ ਵੀ ਚੱਲਦੀ ਨੇ ਮਸ਼ੀਨਾਂ, ਬਾਹਰ ਵੀ ਚੱਲਦੀਆਂ ਨੇ। ਪਹਿਲਾਂ ਤੁਸੀਂ ਚੱਲਦੀ ਦੇਖੋ, ਅਗਲੇ ਨੂੰ ਪੁੱਛੋ ਵੀ ਕਿੰਨੀ ਕਮਾਈ ਕਰਦਾ ਬਾਈ, ਕਿੰਨਾ ਟਾਈਮ ਤੁਹਾਨੂੰ ਚਲਾਉਂਦੇ ਨੂੰ ਹੋ ਗਿਆ, ਫੇਰ ਖਰੀਦੋ, ਹਨਾ ਬਾਈ?
ਜੀ।
ਇਹ ਨੰਬਰਾਂ ਤੇ ਕਾਲ ਕਰ ਲਿਓ ਜੀ।
ਚਾਹੇ ਸਾਡੇ ਤੋਂ ਨੰਬਰ ਲੈ ਲਓ ਜਿਹੜੇ ਲੈ ਕੇ ਗਏ ਉਹਨਾਂ ਦੇ।
ਹਾਂ, ਸਭ ਤੋਂ ਵੱਡੀ ਮੇਨ ਗੱਲ ਇਹ।
ਜਿਹੜੇ 2 ਸਾਲ ਪੁਰਾਣੇ ਬੰਦੇ, ਸਾਲ ਪੁਰਾਣੇ, ਇਸ ਸਾਲ ਦੇ, ਹਰ ਜਿਹਦਾ ਨੰਬਰ ਨੇੜੇ ਤੇੜੇ ਪੈਂਦਾ ਹੋਊਗਾ ਉਹ ਦੇ ਦਾਂਗੇ।